ਮੀਂਹ ਬਹੁਤ ਆ ਤੇ ਨਾਲ ਹਨੇਰੀ ਆ, ਵਿੱਚ ਗੜੇ ਵੀ ਆ। ਐਂ ਲੱਗਦਾ ਵੀ ਆ ਕੱਚ ਦਾ ਵੀ ਟੁੱਟ ਜੂਗਾ, ਇੰਨਾ ਸਪੀਡ ਤੇ ਇੰਨੀ ਤੇ ਸਾਰਾ ਇੱਧਰ ਨੂੰ ਹੀ ਆ। ਇੱਧਰ ਵੀ ਦੇਖ ਸਕਦੇ ਆ ਗੜੇ ਵੱਜ ਰਹੇ ਆਵੇ। ਆਹ ਖਿੜਕੀ ਆਵੇ, ਇਹ ਤੇ ਗੜੇ ਵੱਜਦੇ ਆ। ਆਹ ਆ ਪਏ ਵਿਹੜੇ 'ਚ ਗੜੇ ਗੜੇ ਆ, ਹੋਰ ਕੀ ਜਿਹੜੀ। ਰਾਹੁਲ ਨੂੰ ਵੀ ਲੈਣ ਜਾਣਾ, ਉਹਦਾ ਫੋਨ ਆਇਆ ਵਾ। ਗੜੇ ਗੜੇ ਗੜੇ, ਰੱਬ ਨੇ ਬਹੁਤ ਔਖਾ ਕੀਤਾ ਪਿਆ ਜਿਹੜਾ ਕਣਕਾਂ ਵੱਢਣ ਗਾਣਾ। ਵੇਖ ਸਕਦੇ ਹਾਂ, ਪਸ਼ੂ ਬੰਨ੍ਹ ਕੇ ਆਇਆ ਮੈਂ ਪਹਿਲਾਂ ਪਹਿਲਾਂ ਹੀ, ਇਹ ਪੰਜ ਦਸ ਮਿੰਟ ਹੀ ਹੋਏ ਆ। ਹੁਣ ਕੇਰਾਂ ਹੀ ਖੜ ਗਿਆ ਸਾਰਾ ਕੁਛ। ਲਓ, ਪਹਿਲਾਂ ਕਿੰਨੀ ਹਨੇਰੀ ਸੀ। ਤੇ ਸਾਡੇ ਅੰਦਰ ਪਾਣੀ ਵੜ ਜਾਂਦਾ ਵਾ, ਸਾਨੂੰ ਆਪਦਾ ਫਿਕਰ ਪੈ ਜਾਂਦਾ ਉਦੋਂ। ਵਿਹੜਾ ਉੱਚਾ ਕੀਤਾ। ਲੋ ਆ ਪਾਣੀ ਪਾਣੀ। ਹੁਣ ਆਹ ਬਾਹਰ ਉੱਚਾ ਕਰਕੇ ਇੱਕ ਇੱਕ ਟਾਇਲ ਲਾਵਾਂਗੇ, ਫੇਰ ਇਹ ਲੋਟ ਆਉਣਾ। ਟਾਇਲ ਲੱਗਣੀ ਆ, ਫੇਰ ਲੋਟ ਆਉਣਾ ਕੰਮ। ਆਹ ਵੇਖੋ ਲਾਈਟ ਜਗਾ ਕੇ ਹੁਣ, ਆਹ ਵੇਖੋ, ਕਿਉਂਕਿ ਆਹ ਬਰਾਬਰ ਹੀ ਆ ਨਾ ਗੇਟ, ਇਹ ਉੱਚਾ ਹੋ ਜਾਊਗਾ ਮਾੜਾ ਜਿਹਾ, ਐਂ ਟਾਇਲ ਲੱਗ ਜਾਊਗੀ, ਫੇਰ ਇਹ ਪਾਣੀ ਉਧਰ ਨੂੰ ਹੋ ਜਾ ਕਰੂਗਾ। ਆਹ ਵੇਖ ਸਕਦੇ ਹੁਣ ਬਾਹਰ ਆਇਆ, ਮਾੜਾ ਜਿਹਾ ਬਾਹਰ ਖੋਲ੍ਹਿਆ। ਇੰਨਾ ਮੀਂਹ ਨੇ, ਇੰਨੇ ਚਿਰ 'ਚ ਹੀ ਇੰਨਾ ਮੀਂਹ ਪੈ ਗਿਆ, ਪਾਣੀ ਕਿੰਨਾ ਖੜ ਗਿਆ। ਉਧਰ ਵੀ ਪਾਣੀ ਖੜ ਗਿਆ। ਗੱਡੀ ਖੜੀ ਆ, ਪਰ ਉਹਨੂੰ ਲੈ ਕੇ ਆਉਣਾ ਆ। ਪਾਣੀ ਸਾਰਾ ਇੱਧਰ ਹੀ ਆਉਣਾ ਅੰਦਰ। ਇਹ ਦੇਖ ਸਕਦੇ ਹੈਂ ਆਪ। ਆ ਹਜੇ ਰੱਬ ਤਾਂ ਹੀ ਖੜਾ ਗੜ ਗੜ ਕਰੀ ਜਾਂਦਾ। ਲਓ ਜੀ, ਇੱਦਾਂ ਦੇਖ ਸਕਦੇ। ਲਓ।